ਡਾਕਟਰ ਭੀਮ ਰਾਓ ਅੰਬੇਡਕਰ ਸਕੂਲ ਆਂਫ ਐਮੀਨੈਂਸ ਹੋਵੇਗਾ ਸਰਕਾਰੀ ਸਕੂਲ ਨੰਗਲ ਦਾ ਨਾਮ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਅੱਜ ਕੀਤਾ ਸਕੂਲ ਆਫ ਐਮੀਨੈਂਸ ਵਿੱਚ ਇੱਕ ਕਰੋੜ ਚੌਵੀ ਲੱਖ ਰੁਪਏ ਦੇ ਨਾਲ ਕੀਤੇ ਜਾ ਰਹੇ ਕੰਮਾਂ ਦਾ ਤੇ ਚਾਰ ਕਰੋੜ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਹਰ ਮੌਸਮ ਲਈ ਅਨੁਕੂਲ ਰਹਿਣ ਵਾਲੇ ਸਵੀਮਿੰਗ ਪੂਲ ਦੇ ਨੀਂਹ ਪੱਥਰ ਦਾ ਕੀਤਾ ਉਦਘਾਟਨ। ਇਸ ਮੌਕੇ ਉਨ੍ਹਾਂ ਕਿਹਾ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸੰਵਿਧਾਨ ਨਿਰਮਾਤਾ ਨੇ ਭਾਰਤ ਵਾਸੀਆਂ ਨੂੰ ਮੌਲਿਕ ਅਧਿਕਾਰ ਦਿੱਤੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਜੋ ਪੁਰਾਣੇ ਪੜ੍ਹਦੇ ਸੀ, ਯਾਨੀ ਛੇਵੀਂ ਤੋਂ ਪੜ੍ਹਦੇ ਆ ਰਹੇ, ਸਾਰੇ ਨਵੇਂ ਬੱਚੇ ਆ। ਅੱਛਾ, ਤੇ ਗਰਲਸ ਸਾਰੀਆਂ ਐਮੀਨੈਂਸ, ਐਮੀਨੈਂਸ, ਐਮੀਨੈਂਸ ਸਾਰੀ ਗਰਲਸ। ਵਧੀਆ ਹੋ ਗਿਆ ਹੁਣ ਸਕੂਲ। ਸਾਰੇ ਹੀ ਜੋ ਅੱਜ ਇਸ ਦੇ ਸਮਾਜ ਸਮਾਜ ਦੇ ਸਮਾਗਮ 'ਚ ਪੇਰੈਂਟਸ ਇੱਥੇ ਪਹੁੰਚੇ ਆ, ਬੱਚੇ, ਸਾਡੇ ਨੰਗਲ ਦੇ ਸਾਰੇ ਸ਼ਹਿਰ ਵਾਸੀ, ਮੀਡੀਆ, ਇਸ ਸਕੂਲ ਦੇ ਪ੍ਰਿੰਸੀਪਲ, ਸਟਾਫ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੈਂ ਦੇਖ ਰਿਹਾ ਆਸ-ਪਾਸ ਦੇ ਕਈ ਪਿੰਡਾਂ ਦੇ ਮੋਹਤਬਰ ਸਰਪੰਚ ਸਾਹਿਬਾਨ ਸਾਰੇ ਪਹੁੰਚੇ ਆ, ਸਾਰੇ ਹੀ ਸਾਰੇ ਸਾਡੇ ਸ਼ਹਿਰ ਦੀ ਸੀਨੀਅਰ ਪ੍ਰੈਸ ਪਹੁੰਚੀ ਹੈ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਜਦੋਂ ਮੈਂ ਹੁਣ ਇਹਨਾਂ ਸਿੱਖਿਆ ਦੇ ਵਿੱਚ ਕੰਮ ਕਰ ਰਿਹਾ, ਉਹਨਾਂ ਨੂੰ ਤਕਲੀਫ ਹੈ ਕਿ ਗਰੀਬਾਂ ਦੇ ਬੱਚਿਆਂ ਦੀ ਕਿਉਂ ਗੱਲ ਹੋਣ ਲੱਗ ਪਈ, ਆਪਣੇ ਬੱਚੇ ਇਹਨਾਂ ਦੇ ਪੜ੍ਹਦੇ ਆ ਮਹਿੰਗੇ ਸਕੂਲਾਂ 'ਚ। ਕਹਿੰਦੇ ਜੀ ਅੱਛਾ, ਇਹ ਬੋਰਡ ਲਾਈ ਜਾ ਰਹੀ ਹੈ, ਇਹ ਉਦਘਾਟਨ ਕਿਉਂ ਨਹੀਂ ਕਰਨਾ ਚਾਹੀਦਾ ਉਦਘਾਟਨ? ਜਿੰਨੇ ਬੱਚੇ ਪੜ੍ਹ ਰਹੇ ਆ, ਅੱਜ ਦਸਵੀਂ 'ਚ ਪੜ੍ਹ ਰਹੇ ਆ, ਦੋ ਸਾਲਾਂ 'ਚ ਵੋਟ ਪਾਉਣੀ ਹੈ। ਜਿੰਨੇ ਬੱਚੇ ਪੜ੍ਹਦੇ ਪਏ ਸਰਕਾਰੀ ਸਕੂਲਾਂ, ਉਹ ਸਾਰੇ ਅੱਜ ਤੋਂ ਦੋ ਸਾਲ ਬਾਅਦ ਵੋਟਰ ਹੋਣਗੇ। ਜੇ ਅਗਰ ਸਿੱਖਿਆ ਮੰਤਰੀ ਕੰਮ ਕਰੇ ਨਾ, ਤਾਂ ਸਭ ਤੋਂ ਸੇਫ ਸੀਟ ਪੰਜਾਬ 'ਚ ਉਹਦੀ ਹੋਵੇ, ਕਿਉਂਕਿ ਬੱਚਿਆਂ ਨੂੰ ਪਤਾ ਕਿ ਉਹਨੇ ਦੇਖਿਆ ਸਾਡੇ ਸਕੂਲ 'ਚ ਕੀ ਚੇਂਜ ਆਇਆ, ਪਰ ਕਦੀ ਕਿਸੇ ਨੇ ਕੰਮ ਹੀ ਨਹੀਂ ਕੀਤਾ। ਅੱਜ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਯੰਤੀ ਦੇ ਮੌਕੇ ਦੇ ਉੱਤੇ ਸਕੂਲ ਆਫ ਐਮੀਨੈਂਸ ਨੰਗਲ ਦਾ ਉਦਘਾਟਨ ਕੀਤਾ ਗਿਆ। ਨਾਲ ਹੀ ਅੱਜ ਇਹ ਐਲਾਨ ਕੀਤਾ ਗਿਆ ਕਿ ਇਸ ਸਕੂਲ ਦਾ ਨਾਮ ਹੁਣ doctor B R Ambedkar school of eminence Nangal ਰੱਖਿਆ ਜਾਊਗਾ ਤੇ ਅੱਜ ਤੋਂ ਇਹਦਾ ਨਾਮ ਬਦਲ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਇਸ ਸਕੂਲ ਦੇ ਵਿੱਚ ਲਗਭਗ ਦੋ ਕਰੋੜ ਰੁਪਏ ਦੇ ਜਿਹੜੇ ਕੰਮ ਹੋਏ, ਜਿਹਦੇ ਵਿੱਚੋਂ ਸਵਾ ਕਰੋੜ ਦੇ ਸਿਵਲ ਵਰਕਸ, ਪੰਜਾਹ ਲੱਖ ਪਲੱਸ ਦਾ ਫਰਨੀਚਰ ਤੇ ਇੱਕ ਇੱਥੇ ਹੁਣ ਆਲ ਵੈਦਰ ਸਵਿਮਿੰਗ ਪੂਲ ਦਾ ਜਿਹੜਾ ਹੈ ਉਹਦਾ ਨੀਂਹ ਪੱਥਰ ਵੀ ਰੱਖਿਆ ਗਿਆ, ਜਿਸ ਦਾ ਕੰਮ ਆਉਣ ਵਾਲੇ ਕੁਝ ਦਿਨਾਂ 'ਚ ਐਡਮਿਨਿਸਟ੍ਰੇਟਿਵ ਅਪਰੂਵਲ ਹੋ ਗਈ ਹੈ। ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਕੰਮ ਹੈ ਉਹ ਸ਼ੁਰੂਆਤ ਹੋ ਜਾਏਗੀ ਇਸ ਕੰਮ ਦੀ। ਤੇ ਆਪ ਸਭ ਨੇ ਦੇਖਿਆ ਕਿ ਕਿਵੇਂ ਸਾਡੇ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ ਅ, ਜੋ ਹੈ ਪ੍ਰਾਈਵੇਟ ਸਕੂਲਾਂ ਤੋਂ ਆ ਕੇ ਇੱਥੇ ਵੱਡੀਆਂ ਮੱਲਾਂ ਮਾਰਦੇ ਆ, ਚਾਹੇ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੋਣ, ਚਾਹੇ ਬਿਜ਼ਨਸ ਬਲਾਸਟਰਸ ਹੋਣ। ਕਿਵੇਂ ਇੱਕ ਲੜਕੇ ਨੇ, ਉਹਦੀ ਟੀਮ ਨੇ ਇੱਕ ਮਾਡਲ ਤਿਆਰ ਕੀਤਾ ਹੈ, ਹੁਣ ਟੀ-ਸ਼ਰਟਸ ਦਾ ਬਿਜ਼ਨਸ ਆਨਲਾਈਨ ਵੈਬਸਾਈਟ ਤਿਆਰ ਕੀਤੀ ਹੈ ਤੇ ਇਸ ਤੋਂ ਇਲਾਵਾ ਸਾਡੀ ਇੱਕ ਬੱਚੀ ਅਮਨਪ੍ਰੀਤ ਕੌਰ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਅ, ਜਿਹੜਾ ਹੈ ਡਿਸਟ੍ਰਿਕਟ ਲੈਵਲ ਤੇ ਕੰਪੀਟੀਸ਼ਨ ਦਿੱਤੇ ਤੇ ਹੁਣ ਸਟੇਟ ਦੇ ਵਿੱਚ ਰਿਪਰੈਜ਼ੈਂਟ ਕਰਨ ਜਾ ਰਹੀ ਹੈ। ਸਰ, ਸਾਡੇ ਜਿਹੜੇ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨੇ ਇਹਦੇ ਤੇ ਆਪਣਾ ਜਿਹੜਾ ਹੈ ਪ੍ਰਤੀਕਿਰਿਆ ਵੀ ਦੇ ਦਿੱਤੀ ਤੇ ਉਹਨੇ ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਸਰਕਾਰ ਇਹਦਾ, ਕਿਉਂਕਿ ਇਹ ਬਹੁਤ ਸੀਰੀਅਸ ਮਸਲਾ ਹੈ, ਪੰਜਾਬ ਦੇ ਲਾਅ ਐਂਡ ਆਰਡਰ ਦੇ ਨਾਲ, ਪੰਜਾਬ ਦੀ ਅਮਨ ਸ਼ਾਂਤੀ ਨਾਲ ਜੁੜਿਆ ਹੋਇਆ ਮਸਲਾ ਹੈ। ਇਸ ਨੂੰ ਆਪਾਂ ਹਲਕੇ 'ਚ ਨਹੀਂ ਲੈ ਸਕਦੇ ਤੇ ਬਣਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਕੀਤੀ ਜਾ ਰਹੀ ਹੈ।